ਸਤਿ ਸ਼੍ਰੀ ਅਕਾਲ ਜੀ। ਅੱਛਾ, ਇਧਰ ਸ਼ੇਰ ਸ਼ਾਹ ਸੂਰੀ ਮਾਰਗ ਤੇ ਉਹ ਪੁਲ ਕਿੱਥੇ ਹੈ ਪੁਰਾਣਾ?
ਰੋਡ ਪੁਲ ਉਹ ਦੇ।
ਕਿੱਥੇ?
ਉਹ ਦੇ।
ਉਧਰ ਹੈ? ਹਾਂ, ਨੇੜੇ ਹੀ ਹੈ।
ਉੱਥੇ ਚੜ੍ਹੇ ਸੜਕ ਤੇ ਆ ਪੂਰਾ ਆ ਜਾਣਾ।
ਠੀਕ ਹੈ। ਇਹ ਪਿੰਡ ਕਿਹੜਾ ਹੈ?
ਇਹ ਜਹਾਂਗੀਰ।
ਜਹਾਂਗੀਰ।
ਹਾਂਜੀ।
ਇਹ ਮੁਸਲਮਾਨਾਂ ਦਾ ਸੀ?
ਨਹੀਂ, ਜੱਟਾਂ ਦਾ ਵੀ ਤੇ ਮੁਸਲਮਾਨ ਜ਼ਿਆਦਾ ਸੀ।
ਮੁਸਲਮਾਨ ਜ਼ਿਆਦਾ ਸੀ।
ਹਾਂਜੀ।
ਤੇ ਸਾਨੂੰ ਸੰਤਾਲੀ ਨੁਕਸਾਨ ਤਾਂ ਨਹੀਂ ਹੋਇਆ ਇਸ ਪਿੰਡ 'ਚ?
ਹੋਇਆ।
ਹੋਇਆ?
ਹਾਂਜੀ।
ਅੱਛਾ, ਕਿੰਨਾ ਕੁ?
ਆਹ ਹਰ ਮਤਲਬ ਵੇਈ ਬਹੁਤ ਚੜ੍ਹ ਕੇ ਛੱਡਿਆ ਹੀ ਕੱਖ ਨਹੀਂ ਸੀ।
ਓਹੋ, ਅੱਛਾ।
ਹਾਂਜੀ ਹਾਂਜੀ।
ਕਤਲ ਹੋ ਗਏ ਮੁਸਲਮਾਨ ਪਿੰਡ ਦੇ?
ਨਹੀਂ, ਕਤਲ ਤੇ ਨਹੀਂ, ਫਸਲ ਫਸਲ ਨਹੀਂ ਰਹੀ ਕੋਈ ਵੀ।
ਅੱਛਾ।
ਹਾਂਜੀ।
ਤੁਹਾਨੂੰ ਸੰਭਾਲ ਆਉਂਦੀ?
ਹਾਂਜੀ। ਨਹੀਂ, ਮੈਂ ਨਹੀਂ, ਮੇਰੀ ਨਹੀਂ।
ਤੁਹਾਨੂੰ ਸੰਭਾਲ ਬਾਅਦ ਚ ਹੈ। ਕੀ ਦੱਸਦੇ ਹਨ ਤੁਹਾਡੇ ਬਜ਼ੁਰਗ?
ਮੇਰਾ ਉਦੋਂ ਜੰਮ ਸੀਗਾ।
ਠੀਕ ਹੈ।
ਹਾਂਜੀ।
ਕੀ ਦੱਸਦੇ ਹਨ ਬਜ਼ੁਰਗ, ਤੁਹਾਡੇ ਪਿੰਡ ਦੇ ਮੁਸਲਮਾਨ ਠੀਕ ਠਾਕ ਚਲੇ ਗਏ?
ਚਲੇ ਗਏ, ਠੀਕ ਚਲੇ ਗਏ।
ਅੱਛਾ ਜੀ।
ਸਭ ਠੀਕ ਚਲੇ ਗਏ।
ਬਹੁਤਾ ਨੁਕਸਾਨ ਨਹੀਂ ਹੋਇਆ?
ਨਹੀਂ, ਕਿਸੇ ਨੇ ਇੱਕ ਦੂਜੇ ਦਾ ਨਿਸ਼ਾਨ ਕੀਤਾ। ਹਾਂਜੀ।
ਠੀਕ ਹੈ।
ਹਾਂਜੀ।
ਕੋਈ ਨਾਂ ਚੇਤੇ ਹੈ ਪੁਰਾਣੇ ਮੁਸਲਮਾਨਾਂ ਚੋਂ? ਨਹੀਂ?
ਨਹੀਂ ਜੀ, ਹੁਣ ਨਹੀਂ ਚੇਤਾ ਕੋਈ ਵੀ। ਹੁਣ ਬਜ਼ੁਰਗਾਂ ਦਾ ਨਹੀਂ ਇੱਥੇ ਚੇਤਾ ਰਹਿੰਦਾ, ਮੈਂ ਹੀ ਰਿਹਾ।
ਹਾਂ, ਬਜ਼ੁਰਗ ਖਤਮ ਹੋ ਗਏ, ਚਲੇ ਗਏ ਬਜ਼ੁਰਗ।
ਹਾਂਜੀ ਹਾਂਜੀ, ਬਹੁਤ।
ਇਹ ਪਿੰਡ ਹੈ ਜਹਾਂਗੀਰ।
ਜਹਾਂਗੀਰ।
ਵਾਹ ਜੀ ਵਾਹ।
ਹਾਂਜੀ।
ਹੂੰ ਹੂੰ।
ਪੁਲ ਦੀ ਫੋਟੋ ਲੈਣੀ ਤੇ ਉਹ ਉਹ ਪੁਲ ਆ ਪੁਰਾਣਾ।
ਆ ਪੁਲ ਦੀ ਫੋਟੋ ਲੈਣੇ ਆ, ਚੱਲਦੇ ਆ।
ਹਾਂ, ਦੱਖਣੀ ਦੀ ਵੀ ਇੱਥੋਂ ਆ ਜਾਣੀ ਹੈ।
ਹਾਂਜੀ।
ਇੱਥੋਂ ਖੜੋ ਕੇ ਦੱਖਣੀ ਦੀ ਵੀ ਆ ਜਾਣੀ ਹੈ। ਉਹ ਦੱਖਣੀ ਆ ਉਹਦੇ।
ਦੱਖਣੀ ਕਿਹੜੀ? ਕਾਹਦੀ ਦੱਖਣੀ?
ਉਹ ਦੱਖਣੀ ਪਰਲੇ ਬੰਨੇ ਆ।
ਅੱਛਾ ਅੱਛਾ।
ਇਹ ਆ ਪਿੰਡ ਦੇ ਇਹਦੇ ਪਰਲੇ ਬੰਨੇ ਫੋਟੋ ਆਉਣੀ ਆ।
ਅੱਛਾ।
ਇਹਦੇ ਪਰਲੇ ਬੰਨੇ ਹੋ ਕੇ। ਹਾਂ, ਹਾਂ, ਸਰਾਂ, ਹਾਂਜੀ।
ਠੀਕ, ਉੱਥੇ ਸਰਾਂ ਜਿਹੜੀ ਹੈ, ਹੈਨਾ? ਠੀਕ ਹੈ।
ਇਹ ਪੂਰੀ ਫੋਟੋ ਆ ਜਾਣੀ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਤੇ ਪ੍ਰਣਾਮ ਸਭ ਨੂੰ ਜੀ। ਅੱਜ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਜਲੰਧਰ ਜ਼ਿਲ੍ਹੇ ਵਿੱਚ ਤੇ ਇੱਥੇ ਇੱਕ ਚਾਰ ਸੌ ਸਾਲ ਪੁਰਾਣਾ ਮੁਗਲ ਕਾਲ ਵੇਲੇ ਦਾ ਸ਼ੇਰ ਸ਼ਾਹ ਸੂਰੀ ਮਾਰਗ 'ਤੇ ਬਣਿਆ ਹੋਇਆ ਪੁਲ ਤੁਹਾਨੂੰ ਵਿਖਾਵਾਂਗੇ।
ਇਹ ਪੁਰਾਣੀ ਸੜਕ ਸੀ?
ਕਿਹੜੀ ਹੈ?
ਇਹ ਜਿਹੜੀ ਹੈ ਪੁਲ ਦੇ ਉੱਤੋਂ ਦੀ ਸ਼ੇਰ ਸ਼ਾਹ ਸੂਰੀ ਮਾਰਗ ਇਹ ਹੋਈ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਅੱਗੇ ਕਿੱਥੇ ਜਾਂਦਾ?
ਹਾਂ, ਇਹ ਅੱਗੇ ਬਹੁਤ ਦੂਰ ਤੇ ਜਾਂਦੀ ਵੱਡੀ ਸੜਕ ਇਹ।
ਅੱਛਾ, ਵੱਡੀ ਸੜਕ ਹੈ ਅੱਗੇ, ਅੱਗੇ ਵੱਡੀ ਸੜਕ ਹੋ ਜਾਂਦੀ ਸ਼ੁਰੂ।
ਨਾ, ਪਿੱਛੋਂ ਆਉਂਦੀ ਅੱਡੇ ਤੋਂ ਹੀ।
ਹਾਂ।
ਇਹ ਵੱਡੀ ਸੜਕ ਇੱਥੋਂ ਸਿੱਧੀ ਹੈ ਨਾ, ਇੱਥੋਂ ਦੀ ਜਾ ਕੇ ਸਿੱਧੀ ਉਹ ਦੱਖਣੀ ਦੇ ਨਾਲ ਦੀ ਨਿਕਲ ਜਾਂਦੀ ਏ।
ਅੱਛਾ ਜੀ। ਹੂੰ। ਠੀਕ ਹੈ। ਅੱਗੇ ਸੁਲਤਾਨਪੁਰ ਲੋਧੀ ਨੂੰ।
ਹਾਂ।
ਠੀਕ।
ਤੇ ਇਹ ਲਿਖਿਆ ਹੋਇਆ ਜੀ ਵੇਰਵਾ ਇਸ ਪੁਲ ਬਾਰੇ, ਪੁਲ ਦੇ ਇਤਿਹਾਸ ਬਾਰੇ। ਲਗਭਗ ਚਾਰ ਸੌ ਸਾਲ ਪੁਰਾਣਾ ਇਤਿਹਾਸਕ ਬ੍ਰਿਜ ਹੈ। ਮੁਗਲ ਕਾਲ ਵੇਲੇ ਬਣਾਇਆ ਗਿਆ ਸੀ, ਜਦੋਂ ਸ਼ੇਰ ਸ਼ਾਹ ਸੂਰੀ ਮਾਰਗ ਇਸ ਪਾਸਿਓਂ ਚੱਲਦਾ ਸੀ।
ਸ਼ੇਰ ਸ਼ਾਹ ਸੂਰੀ ਨੇ ਕਲਕੱਤੇ ਤੋਂ ਪਿਸ਼ਾਵਰ ਤੱਕ ਵਾਇਆ ਲਾਹੌਰ ਇੱਕ ਸੜਕ ਬਣਵਾਈ, ਜਿਸ ਨੂੰ ਜੀ ਟੀ ਰੋਡ ਸ਼ੇਰ ਸ਼ਾਹ ਸੂਰੀ ਮਾਰਗ ਆਖਿਆ ਗਿਆ। ਤੇ ਇਹ ਪੰਜਾਬ ਵਿੱਚ ਲੰਘਦੇ ਸਮੇਂ ਫਿਲੌਰ, ਨਕੋਦਰ, ਨੂਰਮਹਿਲ, ਸੁਲਤਾਨਪੁਰ ਲੋਧੀ, ਝਬਾਲ ਤੇ ਅਟਾਰੀ ਤੋਂ ਹੁੰਦੇ ਹੋਏ ਲਾਹੌਰ ਜਾਂਦਾ ਸੀ ਇਹ ਸ਼ੇਰ ਸ਼ਾਹ ਸੂਰੀ ਮਾਰਗ। ਇਹ ਦੇਖੋ ਜੀ, ਉਹ ਪੁਰਾਣਾ ਪੁਲ, ਇਤਿਹਾਸਕ ਪੁਲ। ਇਹ ਦੇਖੋ, ਕਾਫੀ ਚੌੜਾ ਇਹ ਪੁਲ ਹੈ। ਕਦੀ ਇੱਥੇ ਗੁਜ਼ਰਦੇ ਸਨ ਘੋੜੇ, ਹਾਥੀ, ਊਠ, ਤੇ ਇਹ ਇੱਧਰ ਸਿੱਧਾ ਜਾਂਦਾ ਸੀ ਸੁਲਤਾਨਪੁਰ ਲੋਧੀ ਨੂੰ। ਅੱਜ ਕੱਲ੍ਹ ਖੇਤ ਹੀ ਹਨ ਤੇ ਉਹ ਪੁਰਾਣਾ ਜੀ ਟੀ ਰੋਡ ਬੰਦ ਹੋ ਚੁੱਕਾ ਹੈ। ਜਦੋਂ ਅੰਗਰੇਜ਼ ਆਏ ਤਾਂ ਅੰਗਰੇਜ਼ਾਂ ਨੇ ਇਸ ਰੋਡ ਨੂੰ ਡਾਇਵਰਟ ਕਰਤਾ, ਫਿਲੌਰ ਤੋਂ ਫਗਵਾੜਾ, ਜਲੰਧਰ, ਬਿਆਸ, ਜੰਡਿਆਲਾ ਗੁਰੂ, ਅੰਮ੍ਰਿਤਸਰ ਤੇ ਉੱਥੋਂ ਅਟਾਰੀ। ਇਹ ਦੇਖੋ ਜੀ, ਤੇ ਸਾਹਮਣੇ ਵਿਖਾਈ ਦੇ ਰਹੇ ਕਿ ਖੇਤ ਹੀ ਹਨ ਤੇ ਪੁਲ ਅੱਜ ਵੀ ਖੜਾ ਹੈ ਤੇ ਇਹ ਨੁਕਸਾਨਿਆ ਗਿਆ ਹੈ ਵਿੱਚੋਂ ਇਹ ਪੁਲ, ਬਾਕੀ ਬਿਲਕੁਲ ਸਹੀ ਸਲਾਮਤ ਹੈ। ਲਖਨੌਰੀ ਇੱਟਾਂ ਦਾ ਇਹ ਪੁਲ ਬਣਾਇਆ ਗਿਆ ਸੀ ਜਹਾਂਗੀਰ ਵੱਲੋਂ। ਜਦੋਂ ਸ਼ੇਰ ਸ਼ਾਹ ਸੂਰੀ ਨੇ ਇਹ ਮਾਰਗ ਬਣਾਇਆ, ਬਾਅਦ ਵਿੱਚ ਸ਼ੇਰ ਸ਼ਾਹ ਸੂਰੀ ਮਾਰਗ ਦੇ ਰਸਤੇ ਵਿੱਚ ਪੈਂਦੇ ਨਦੀਆਂ ਨਾਲਿਆਂ ਉੱਤੇ ਪੁਲ ਜਹਾਂਗੀਰ ਨੇ ਹੀ ਬਣਵਾਏ। ਤੇ ਇਸ ਪੁਲ ਦੇ ਆਲੇ ਦੁਆਲੇ ਦੇ ਪਿੰਡ ਹਨ ਜਹਾਂਗੀਰ, ਮੱਲੀਆਂ ਕਲਾਂ, ਮੱਲੀਆਂ ਖੁਰਦ, ਤਲਵੰਡੀ ਸਲੇਮ, ਕੰਗ ਸਾਹਿਬ ਰਾਏ, ਫਾਜ਼ਿਲਪੁਰ, ਸਹਿੋਵਾਲ, ਗਿੱਲ ਆਦਿ। ਪੰਜਾਬ ਵਿੱਚ ਹੁਣ ਸਿਰਫ ਤਿੰਨ ਪੁਲ ਹੀ ਮੁਗਲ ਕਾਲ ਵੇਲੇ ਦੇ ਬਣੇ ਹੋਏ ਨਜ਼ਰ ਆਉਂਦੇ ਹਨ, ਬਚੇ ਹਨ। ਇੱਕ ਸਰਹੰਦ ਹੈ, ਇੱਕ ਸੁਲਤਾਨਪੁਰ ਲੋਧੀ, ਉਹ ਤੀਜਾ ਹੈ ਜ਼ਿਲ੍ਹਾ ਜਲੰਧਰ ਨਕੋਦਰ ਦੇ ਕੋਲ ਪਿੰਡ ਮੱਲੀਆਂ ਕਲਾਂ ਔਰ ਜਹਾਂਗੀਰ ਦੇ ਵਿਚਕਾਰ। ਪਿੰਡ ਜਹਾਂਗੀਰ ਦਾ ਨਾਮ ਵੀ ਮੁਗਲ ਬਾਦਸ਼ਾਹ ਜਹਾਂਗੀਰ 'ਤੇ ਹੀ ਰੱਖਿਆ ਗਿਆ ਲੱਗਦਾ ਹੈ। ਵੀ ਇਹ ਇੱਕ ਛੋਟੀ ਸਰਾਂ ਮੁਸਾਫਰਾਂ ਵਾਸਤੇ ਬਣੀ ਹੋਈ, ਇਹ ਜਹਾਂਗੀਰ ਦੇ ਸਮੇਂ ਦੀ ਹੀ ਬਣੀ ਹੋਈ ਹੈ। ਬਾਅਦ ਵਿੱਚ ਇੱਥੇ ਇੱਕ ਵੱਡੀ ਸਰਾਂ ਜਿਹੜੀ ਕਿ ਬਿਲਕੁਲ ਇੱਥੋਂ ਨੇੜੇ ਹੈ, ਦੱਖਣੀ ਸਰਾਂ, ਉਹ ਸ਼ਾਹਜਹਾਂ ਮੁਗਲ ਬਾਦਸ਼ਾਹ ਦੁਆਰਾ ਬਣਵਾਈ ਗਈ। ਅਤੇ ਇੱਕ ਇਹ ਹੈ ਪੁਰਾਣੀ ਜਹਾਂਗੀਰ ਸਮੇਂ ਦੀ ਬਣੀ ਹੋਈ ਛੋਟੀ ਸਰਾਂ, ਸਿਰਫ ਕੁਛ ਹੀ ਮੁਸਾਫਰ ਇਸ ਵਿੱਚ ਠਹਿਰ ਸਕਦੇ ਸਨ।
ਤੇ ਇਹ ਵੇਖੋ ਜੀ ਚਿਨਾਈ, ਆਹਾ, ਬਿਲਕੁਲ ਬੜੀ ਮਜ਼ਬੂਤ ਅੱਜ ਵੀ ਖੜ੍ਹੀ ਹੈ। ਤੇ ਹੇਠਾਂ ਫਰਸ਼ ਵੀ ਛੋਟੀਆਂ ਲਖਨੌਰੀ ਇੱਟਾਂ ਦਾ ਹੀ ਹੈ।
ਸੜਕ ਉਹੀ ਜਾਂਦੀ ਹੈ ਉਧਰ ਨੂੰ, ਦੱਖਣੀ ਸਰਾਂ ਨੂੰ?
ਤੁਸੀਂ ਹੁਣ ਉੱਥੇ ਜਾਣਾ?
ਹਾਂਜੀ।
ਅੱਛਾ।
ਅਤੇ ਇਹ ਇਹ ਉਹ ਰੋਡ ਮੇਨ ਰੋਡ ਤੇ?
ਇਹ ਉੱਧਰ ਦੀ ਜਾ ਜਾ ਹੋਣਾ ਤੁਹਾਡੇ ਕੋਲ ਮੱਲੀਆਂ, ਉੱਥੋਂ ਇਹ ਨੀਵੀਆਂ ਮੱਲੀਆਂ, ਉੱਥੋਂ ਸੜਕ ਆਉਂਦੀ ਸਿੱਧੀ।
ਅੱਛਾ ਜੀ। ਅੱਛਾ, ਇੱਥੋਂ ਸਿੱਧੀ ਨਹੀਂ ਜਾਂਦੀ ਸੜਕ ਕੋਈ? ਅੱਛਾ ਜੀ।
ਤੁਸੀਂ ਇਸ ਮਹਿਕਮੇ ਮਹਿਕਮੇ 'ਚ ਹੋਣੇ।
ਪਹਿਲਾਂ ਮੱਲੀਆਂ, ਪਹਿਲਾਂ ਮੱਲੀਆਂ 'ਚ, ਹਾਂਜੀ, ਪਹਿਲਾਂ ਮੱਲੀਆਂ ਖੁਰਦ ਜਾਣਾ ਪੈਣਾ।
ਇਸ ਪਹਿਲੋਂ ਉੱਚੀਆਂ ਮੱਲੀਆਂ, ਫਿਰ ਨੀਵੀਆਂ ਮੱਲੀਆਂ, ਉੱਥੋਂ ਪਿੰਡ ਦੇ ਵਿੱਚ ਦੀ ਸੜਕ ਆਉਣੀ ਆ।
ਅੱਛਾ ਅੱਛਾ, ਠੀਕ ਹੈ।
ਤੇ ਇਹ ਪੁਲ ਬਣਿਆ ਹੋਇਆ ਸੀ ਚਿੱਟੀ ਵੇਈ 'ਤੇ। ਚਿੱਟੀ ਵੇਈ ਜਿਹੜੀ ਕਿ ਜਲੰਧਰ ਜ਼ਿਲ੍ਹੇ ਕੋਲੋਂ, ਜਲੰਧਰ ਸ਼ਹਿਰ ਦੇ ਕੋਲ ਪਿੰਡ ਪੈਂਦਾ ਹੈ ਬੋਹਣੀ ਤੇ ਕਪੂਰ, ਉਹਦੇ ਕੋਲੋਂ ਚਿੱਟੀ ਵੇਈ ਆਉਂਦੀ ਸੀ। ਅੱਜ ਕੱਲ੍ਹ ਇਹ ਬੰਦ ਹੈ ਅਤੇ ਇਹਨੇ ਵੀ ਆਪਣਾ ਥਾਂ ਬਦਲਿਆ ਹੈ, ਰੂਟ ਬਦਲਿਆ ਹੈ। ਅਤੇ ਆਹ ਦੇਖੋ ਜੀ, ਮਹਿਰਾਬ ਟਾਈਪ ਇਹਦੇ ਸਪੈਨ ਨੇ, ਪੰਜ ਨੇ। ਇਹ ਬੜੀ ਮੋਟੀ ਚਿਨਾਈ ਹੈ, ਮੋਟਾ ਇੱਟਾਂ ਦਾ ਇਹ ਬਣਾਇਆ ਹੋਇਆ ਪੁਲ, ਬੜਾ ਮਜ਼ਬੂਤ ਪੁਲ, ਜਿਹੜਾ ਕਿ ਚਾਰ ਸੌ ਸਾਲ ਤੋਂ ਅੱਜ ਵੀ ਉਂਝ ਦਾ ਉਂਝ ਖੜ੍ਹਾ ਹੈ। ਇਹ ਨੁਕਸਾਨਿਆ ਗਿਆ ਹੈ। ਅਤੇ ਵਿਚਕਾਰੋਂ ਉੱਚਾ ਅਤੇ ਆਰਕੀਟੈਕਚਰ ਦਾ ਬਿਹਤਰੀਨ ਨਮੂਨਾ। ਅਤੇ ਇਸ ਮੁਗਲ ਕਾਲ ਵੇਲੇ ਬਣੇ ਹੋਏ ਇਤਿਹਾਸਕ ਬ੍ਰਿਜ, ਇਤਿਹਾਸਕ ਪੁਲ ਦੀ ਲੋਕੇਸ਼ਨ ਜਾਣਨੀ ਹੋਵੇ ਤਾਂ ਨਕੋਦਰ ਤੋਂ ਕਪੂਰਥਲਾ ਸੜਕ, ਪਿੰਡ ਆਉਂਦਾ ਹੈ ਮੱਲੀਆਂ ਕਲਾਂ, ਅਤੇ ਨਕੋਦਰ ਤੋਂ ਬਾਰਾਂ ਕਿਲੋਮੀਟਰ ਦੂਰ ਖੱਬੇ ਹੱਥ ਇਹ ਪੁਲ ਨਜ਼ਰ ਆਵੇਗਾ।
ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇਸ ਪਿੰਡ ਜਹਾਂਗੀਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਠੀਕ ਹੈ। ਤੇ ਜਦੋਂ ਪਾਕਿਸਤਾਨ ਬਣਿਆ
ਹਾਂਜੀ।
ਤੇ ਉਹਦੀ ਸੰਭਾਲ ਆ ਤੁਹਾਨੂੰ?
ਨਹੀਂ, ਉਹ ਤਾਂ ਛੋਟਾ ਸੀ ਇਹ।
ਨਹੀਂ, ਛੋਟੇ ਸੀ। ਅੱਛਾ,
ਮੇਰਾ ਹੈਗਾ ਸੰਨ ਸੰਤਾਲੀ ਦਾ, ਉਦੋਂ
ਪੰਜ ਕੁ ਸਾਲ ਦੀ ਉਮਰ ਸੀ
ਪੰਜ ਕੁ
ਲੜਾਈ ਸ਼ੁਰੂ ਹੋ ਗਈ।
ਉਦੋਂ।
ਸਾਲ ਤੇ
ਉਦੋਂ ਮੈਨੂੰ ਪਤਾ ਸਾਰਾ ਹੀ,
ਇਹ ਹੈਗਾ ਵੱਡਾ।
ਪਤਾ ਸਾਰਾ। ਅੱਛਾ।
ਭੱਜੀਆਂ ਫਿਰਦੀਆਂ ਬੁੜੀਆਂ ਲੁਕਦੀਆਂ ਸੀ,
ਓ ਹੋ ਹੋ ਹੋ, ਅੱਛਾ ਅੱਛਾ।
ਲੁਕਦੀਆਂ ਸੀ
ਇੱਧਰੋਂ ਇੱਧਰ ਜਾ ਵੜਨਾ, ਇੱਧਰੋਂ ਇੱਧਰ ਜਾ ਵੜਨਾ।
ਏਦਾਂ ਲੁਕਣਾ, ਕਮਾਦਾਂ 'ਚ ਲੁਕ ਜਾਣਾ, ਨੱਠ ਉੱਠਣਾ ਭੱਜਣਾ
ਹੂੰ, ਅੱਛਾ ਅੱਛਾ
ਸਾਡੇ ਬੰਦੇ ਤਾਂ ਉਹਨਾਂ ਨੂੰ ਪਾਲਣ ਕਰਦੇ ਸੀ।
ਇੱਦਾਂ। ਛੱਡਦੇ ਆਉਂਦੇ ਸੀ
ਅੱਛਾ ਅੱਛਾ।
ਹਾਂਜੀ
ਇੱਥੇ ਕਹਿੰਦੇ ਕਤਲੇਆਮ ਬੜਾ ਸ- ਤਲਵੰਡੀ ਸਲੇਮ ਚੰਗਾ।
ਛੱਡ ਕੇ। ਸਲੇਮ ਇੱਥੇ ਵੀ ਬਹੁਤ ਕਤਲੇਆਮ ਹੋਇਆ। ਫਿਰ ਬਹੁ ਬਾਗਪੁਰ ਇੱਥੇ ਆ, ਉੱਥੇ ਬਹੁਤ ਜ਼ਿਆਦਾ ਮੋਰਚਾ ਲੱਗਾ ਸੀ, ਉੱਥੇ ਫਿਰ ਗੋਲੀ ਚੱਲੀ।
ਅੱਛਾ ਜੀ। ਓਹੋ ਹੋ, ਅੱਛਾ ਅੱਛਾ। ਇਹ ਸਾਡੇ ਮੁਸਲਮਾਨਾਂ ਦੇ ਪਿੰਡ ਸਨ ਬਹੁਤੇ।
ਹਾਂਜੀ।
ਹਾਂਜੀ,
ਤੁਹਾਡਾ ਪਿੰਡ ਵੀ ਜਹਾਂਗੀਰ ਵੀ ਮੁਸਲਮਾਨਾਂ ਦਾ ਸੀ?
ਜਾਂ ਜਹਾਂਗੀਰ
ਪਿੰਡ ਜਹਾਂਗੀਰ ਵਾਸੂ ਆ, ਇੱਥੇ ਦੇ ਵਾਸੂ ਆ ਅਸੀਂ।
ਕੀ ਨਾਂ ਸੀ ਕਿਸੇ ਮੁਸਲਮਾਨ ਦਾ ਨਾਂ? ਇੱਕ ਤੁਸੀਂ ਸ਼ੇਰ ਮੁਹੰਮਦ ਦੱਸਿਆ, ਸ਼ੇਰ ਮੁਹੰਮਦ ਸੀ?
ਹਾਂਜੀ, ਉਹ ਉਹਦਾ ਖੂਹ ਸੀਗਾ।
ਅੱਛਾ, ਕਿੱਥੇ?
ਹਾਂ, ਆਹ ਲੱਗ ਗਈ।
ਬਹੁਤ ਲੱਗ ਗਈ ਆ।
ਅੱਛਾ, ਹੁਣ ਬੰਦ ਹੋ ਚੁੱਕਾ ਹੈ।
ਹਾਂ
ਹਾਂ, ਹੁਣ ਤਾਂ ਬਾਬੂ ਸੱਟੇ ਖੂਹੀ ਪੂਰ ਤੇ।
ਹੂੰ। ਅੱਛਾ, ਇਹ ਰੋਡ ਜਾਂਦਾ ਸੀ ਫਿਰ ਸਿੱਧਾ ਹੀ ਹੈ ਫਿਲੌਰ
ਹਾਂਜੀ, ਇਹ
ਹਾਂਜੀ।
ਟੂ ਲਾਹੌਰ।
ਆ ਮਨਾਰੇ ਆ ਸਿੱਧੇ ਹੀ
ਇੱਕ
ਹੂੰ
ਸਿੱਧਾ
ਮੁਸਲਮਾਨੀ ਮੁੰਡਾ ਬਚਿਆ ਸੀ, ਫਕੀਰ ਮੁਹੰਮਦ।
ਹੂੰ। ਅੱਛਾ।
ਉਹ ਲੁੱਕ ਕੇ ਕਮਾਦਾਂ 'ਚ
ਕਮਾਦਾ ਸੱਟ ਕੇ ਤੁਰੀ ਜਾਂਦੀਆਂ ਬੁੜੀਆਂ,
ਹੂੰ।
ਸੱਟ ਗਿਆ ਸੀ। ਕਮਾਦਾਂ 'ਚ ਲੁਕ ਲੁਕ ਕੇ ਲੁਕ ਲੁਕ ਕੇ ਸਾਡੇ ਪਿੰਡ ਜੱਟਾਂ ਨੇ ਪਾਲਿਆ ਉਹਨੂੰ।
ਛੋਟਾ ਜਿਹਾ।
ਆਹ ਅੱਛਾ,
ਹਾਂ,
ਫਿਰ ਵਿਚਾਰਾ ਨਹੀਂ,
ਫਿਰ ਚੱਲ ਗਿਆ ਪ- ਪਾਕਿਸਤਾਨ?
ਫਿਰ ਨਹੀਂ, ਇੱਥੇ ਹੀ ਵਾਸੂ ਬਣ ਗਿਆ ਇੱਥੇ ਹੀ।
ਉਹ ਇੱਥੇ ਹੀ ਇੱਥੇ
ਅਜੇ ਇੱਥੇ ਹੀ ਹੈ?
ਇੱਥੇ ਤਲਵੰਡੀ ਉਹਨਾਂ ਦੀ ਪੈਲੀ ਸੀ
ਹਾਂ, ਉਹਨਾਂ ਦੇ ਕੋਠੀਆਂ ਬਣੀਆਂ, ਮੁੰਡੇ ਬਾਹਰ ਆ।
ਅੱਛਾ, ਇਹ ਛੋਟਾ ਬੱਚਾ ਰਹਿ ਗਿਆ ਸੀ?
ਢਾਈ ਤਿੰਨ ਕਿੱਲੇ। ਹਾਂ, ਉਹ ਰਹਿ ਗਿਆ।
ਹੈਗਾ ਅਜੇ?
ਹਾਂ, ਉਹ ਮਰ ਗਿਆ,
ਨਹੀਂ, ਉਹ ਮਰ ਗਿਆ,
ਹਾਂ।
ਉਹਦੇ ਬੱਚੇ ਹੈਗੇ।
ਉਹਦੇ ਗਾਂਹ ਮੁੰਡੇ ਆ, ਉਹ ਉਹ ਵੀ ਬਾਹਰ
ਓਹੋ ਹੋ, ਅੱਛਾ ਅੱਛਾ।
ਹਾਂ,
ਆ।
ਕੀ ਕੀ ਨਾਂ ਉਹਦਾ?
ਔਲਾਦ ਹੈਗੀ ਆ।
ਫਕੀਰ ਮੁਹੰਮਦ?
ਫਕੀਰ ਮੁਹੰਮਦ
ਫਕੀਰ ਮੁਹੰਮਦ।
ਉਹਦੇ ਬਾਪ ਦਾ ਨਹੀਂ ਪਤਾ ਨਾਂ?
ਨਾ।
ਨਹੀਂ।
ਜਾਣੀ ਕਿ ਛੋਟਾ ਬੱਚਾ ਰਹਿ ਗਿਆ ਸੀ, ਜਨਾਨੀਆਂ ਸੁੱਟਤਾ।
ਹਾਂ, ਸੁੱਟ ਕੇ ਦੌੜ
ਹਾਂ,
ਓਹੋ ਹੋ ਹੋ।
ਗਈਆਂ ਸੀ ਉਹਨਾਂ ਨੇ।
ਅੱਛਾ, ਆਪਣੀ ਜਾਨ ਬਚਾਉਣ ਵਾਸਤੇ ਬੱਚਿਆਂ ਨੂੰ ਸੁੱਟ ਗਏ।
ਬਸ
ਹਾਂ,
ਉਹਦੇ ਗਾਂਹ ਤਿੰਨ
ਕੋਈ ਲੈਣ ਨਹੀਂ ਆਇਆ ਉਹਨਾਂ ਨੂੰ?
ਆਪਦੇ ਸਿਰ
ਨਾ
ਕੋਈ ਵਾਰਸ ਕੋਈ ਅੱਜ ਤੱਕ ਨਹੀਂ ਆਇਆ?
ਨਾ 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 ਨਾ।
ਆਉਂਦੇ ਸੀ, ਲੁਕੋ ਲੈਂਦੇ ਸੀ, ਲੈਣ ਤਾਂ ਆਉਂਦੇ ਸੀ, ਲੁਕੋ ਲੈਂਦੇ ਸੀ, ਜਿੱਦਾਂ ਪੁਲਿਸ ਛੱਡੀ ਸੀ।
ਹੂੰ, ਅੱਛਾ ਅੱਛਾ ਅੱਛਾ। ਹੂੰ। ਤੇ ਹੁਣ ਚੰਗਾ ਹ- ਅਜੇ ਵੀ ਮੁਸਲਮਾਨ ਨੇ ਉਹ
ਹਾਂ
ਹਾਂ, ਉਹਨਾਂ ਦੀ ਹਾਂ ਕੋਠੀ ਆ
ਕਿ ਸਿੱਖ ਬਣ ਗਏ ਨੇ?
ਹਾਂਜੀ।
ਬਣੀ
ਉਹ ਕੋਠੀ, ਉਹ ਕੋਠੀ
ਮੁਸਲਮਾਨ ਹੀ ਨੇ ਹਾਲੇ ਵੀ?
ਮੁਸਲਮਾਨ।
ਉਹਦੀ ਆ।
ਅੱਛਾ, ਤੇ ਹਾਲੇ ਮੁਸਲਮਾਨ ਹੀ ਨੇ?
ਹਾਂ, ਉਹ ਜਿਹੜੀ ਪਰੇ। ਹਾਂ, ਮੁਸਲਮਾਨ
ਹਾਂ, ਮੁੰਡੇ
ਅੱਛਾ, ਅਜੇ ਵੀ
ਆਪਦੀ।
ਤਿੰਨ ਮੁੰਡੇ,
ਨਾਂ ਫੀ ਫਕੀਰ ਮੁਹੰਮਦ ਆ। ਮੁੰਡੇ
ਹਾਂ ਜੀ,
ਤਿੰਨ ਮੁੰਡੇ ਦੋ ਕੁੜੀਆਂ ਸੀ।
ਮੁੰਡਿਆਂ ਦਾ ਕੀ ਨਾਂ ਆ?
ਮੁੰਡੇ ਨਾਲ ਵੱਡੇ ਨਾਲ ਬੂਟਾ, ਇੱਕ ਨਾ ਬੂਟਾ,
ਮੁੰਡੇ ਨਾਲ।
ਹੂੰ।
ਇੱਕ ਨਾ ਹੈਗਾ ਬੱਗਾ, ਇੱਕ ਨਾ ਜਿਹੜਾ ਸਭ ਤੋਂ ਛੋਟਾ ਗੋਗਾ, ਉਹ ਬੈਠਾ ਅਮਰੀਕਾ 'ਚ।
ਅੱਛਾ ਜੀ। ਹੂੰ, ਅੱਛਾ।
ਇੱਕ ਬੈਠਾ ਮੇਰਾ ਖਿਆਲ ਕੈਨੇਡਾ 'ਚ ਆ ਬੱਗਾ।
ਹੂੰ, ਵਾਹ।
ਹਾਂ
ਉਹ ਬਾਹਰ ਹੀ ਆ ਮੁੰਡੇ।
ਅੱਛਾ ਜੀ।
ਇੱਕ ਜਿਹੜਾ ਵੱਡਾ ਉਹ।
ਜਾਣੀ ਕਿ ਪਾਕਿਸਤਾਨ ਨਾਲ ਲਿੰਕ ਟੁੱਟ ਗਿਆ ਉਹਨਾਂ ਦਾ।
ਹਾਂ, ਹੁਣ ਨਹੀਂ ਜਾਂਦੇ ਉਹ।
ਹਾਂ, ਲਿੰਕ ਟੁੱਟ ਗਿਆ ਉਧਰ, ਲਿੰਕ ਟੁੱਟ ਗਿਆ ਨਾ।
ਹੂੰ। ਮਾਂ ਬਾਪ ਚਲ ਗਏ ਪਾਕਿਸਤਾਨ, ਉਹ ਰਹਿ ਗਿਆ ਇੱਥੇ ਹੀ।
ਵਾਹ, ਆਹ ਇਕੱਲਾ ਰਹਿ ਗਿਆ।
ਇਹ ਨਹੀਂ ਪਤਾ ਉਹ ਕਿਸ ਖਾਨਦਾਨ ਦਾ ਸੀ।
ਹਾਂ
ਇਹ ਨਹੀਂ,
ਅੱਛਾ, ਪਿੰਡ ਵਾਲਿਆਂ ਨੇ ਉਹਨੂੰ ਲੁਕੋ ਲਿਆ, ਕਿਉਂ ਨਹੀਂ ਜਾਣ ਦਿੱਤਾ?
ਹਾਂ, ਇਹਨਾਂ ਨੇ ਪਾਲਿਆ।
ਅੱਛਾ।
ਹਾਂਜੀ।
ਉਹਦੇ ਕੋਲ ਫਿਰ ਗਾਂਹ ਕੰਮ ਕਰਾਉਂਦੇ ਹੀ ਰਹੇ,
ਹੂੰ।
ਏਦਾਂ ਲੈ ਜਾਣਾ ਦਿਹਾੜੀ ਤੇ।
ਅੱਛਾ ਅੱਛਾ ਅੱਛਾ।
ਫਿਰ ਉਹਦੀ ਪੈਲੀ ਉੱਥੋਂ ਵੇਚ ਕੇ ਇੱਥੇ ਲੈ ਕੇ ਦਿੱਤੀ।
ਫਿਰ ਉੱਥੋਂ ਵੇਚ ਕੇ,
ਅੱਛਾ, ਉਹਨੂੰ ਪੈਲੀ ਵੀ ਲੈ ਕੇ ਦਿੱਤੀ?
ਹਾਂ, ਉਹ ਵੇਚ
ਹਾਂ, ਉੱਥੇ ਵਾਲੀ ਵੇਚ ਕੇ
ਹੂੰ।
ਲਈ।
ਤੇ ਇੱਥੇ ਫਿਰ ਲੈ ਕੇ ਦਿੱਤੇ।
ਅੱਛਾ, ਉਹਨੂੰ ਤਲਵੰਡੀ ਸੇਮ ਦਾ ਤ- ਤ- ਤਲਵੰਡੀ ਸਲੇਮ ਦਾ ਸੀ।
ਹਾਂ ਹਾਂ ਹਾਂਜੀ।
ਉਹ ਕਹਿੰਦਾ ਤਲਵੰਡੀ ਸਲੇਮ ਤਾਂ ਕਤਲ ਹੀ ਹੋ ਗਿਆ ਸੀ, ਬਹੁਤਾ ਮਾਰਿਆ ਗਿਆ
ਹਾਂ, ਤਲਵੰਡੀ ਤੇ
ਬਹੁਤ ਕਤਲ
ਸੀ।
ਉੱਥੋਂ ਫਿਰ ਭੱਜੀਆਂ ਵਿਚਾਰੀਆਂ, ਸੱਟ ਗਈਆਂ ਨਿਆਣਾ।
ਬਹੁਤ ਹੋਏ।
ਓਹੋ ਹੋ, ਅੱਛਾ।
ਉਹ ਫਿਰ ਛੋਟਾ ਜਿਹਾ ਪਾਲਿਆ ਤੇ ਏਦਾਂ ਪਲ ਗਿਆ ਵਿਚਾਰਾ, ਏਦਾਂ ਹੋਈ।
ਹੂੰ, ਠੀਕ ਹੈ। ਅੱਛਾ, ਉਹ ਪਰੇ ਅ, ਮੱਲੀਆਂ ਖੁਰਦ ਤੋਂ ਰਸਤਾ ਜਾਏਗਾ ਸਰਾਂ ਵੱਲ?
ਹਾਂ,
ਹਾਂਜੀ ਹਾਂਜੀ, ਸਰਾਂ
ਕਿੰਨੀ ਕੁ ਦੂਰ ਹੈ ਸਰਾਂ?
ਸਰਾਂ ਤਾਂ ਲੱਗ ਗਈ।
ਨਾਲ ਹੀ ਆ, ਉੱਪਰ ਦੀ ਪੱਕੇ ਪੱਕੇ ਆ ਜਾਓ।
ਅੱਛਾ, ਠੀਕ ਹੈ। ਯਾਨੀ ਕਿ ਮੇਨ ਰੋਡ ਜਿਹੜਾ ਆਉਂਦਾ ਸੀ ਫਿਲੌਰ ਤੋਂ, ਇਹ ਜਾਂਦਾ ਸੀ,
ਹਾਂ,
ਹਾਂ ਹਾਂ।
ਇਹ ਸੜਕ ਸੀ। ਹੈਂ ਜੀ।
ਤੇ ਇਸ ਅੱਗੇ ਕਿਹੜੇ ਕਿਹੜੇ ਪਿੰਡ ਚੱਲ ਗਈ ਹੈ?
ਕਿਹੜੀ ਆਹ ਆ ਜਿਹੜੀ ਕੱਚੀ
ਹਾਂ, ਅਨੇ ਆ ਜਿਹੜੀ ਸੜਕ ਹੈ, ਇਹ ਪੁਰਾਣੀ ਸੜਕ ਕਿਹੜੇ ਕਿਹੜੇ ਪਿੰਡ ਪੈਂਦੀ ਸੀ, ਰਸਤੇ ਕਿਹੜੇ ਪਿੰਡ ਪੈਂਦੇ ਸੀ?
ਇਹ ਆਪਣੀ ਆ ਦੱਖਣੀ,
ਇਹ ਬਿੱਲੀ,
ਹਾਂ, ਅੱਛਾ ਜੀ, ਹੋਰ?
ਦੱਖਣੀ ਤੋਂ ਸਿੱਧੀ ਆਪਣੇ ਸੁਲਤਾਨਪੁਰ, ਇਹ ਖਾਨਪੁਰ,
ਸੁਲਤਾਨਪੁਰ, ਬਿੱਲੀ
ਹੂੰ,
ਖਾਨਪੁਰ ਤੋਂ ਸਿੱਧੀ ਭੌਰ ਚੱਲ ਜਾਣੀ, ਭੌਰ ਵੀ ਬਣਾਵਾ
ਤੇ
ਅੱਛਾ ਜੀ,
ਉਹ ਤੋਂ ਫਿਰ ਅਗਾਂਹ ਦਿੱਲੀ
ਢੱਡੇ, ਤਲਵੰਡੀ,
ਢੱਡੇ, ਅੱਛਾ ਜੀ, ਤਲਵੰਡੀ ਚੌਧਰੀਆਂ।
ਇੱਧਰ
ਚੌਧਰੀਆਂ ਤਲਵੰਡੀ।
ਅੱਛਾ, ਉੱਥੋਂ ਮੁੜ ਕੇ ਫਿਰ ਸੁਲਤਾਨਪੁਰ ਲੋਧੀ।
ਹਾਂ, ਲੋਧੀ।
ਠੀਕ ਹੈ। ਅੱਗੇ ਰਸਤਾ ਹੁਣ ਇਹ ਸੜਕ ਖਤਮ ਹੋ ਚੁੱਕੀ ਹੈ।
ਖਤਮ ਹੋ ਚੁੱਕੀ ਹੁਣ ਤਾਂ।
ਸੜਕ ਜੀ ਵਾਹੀ ਜਾਂਦੇ ਲੋਕ
ਹੂੰ
ਹੁਣ ਤਾਂ ਸੜਕਾਂ ਵਾਹੀਆਂ ਹੀ ਆ ਸਾਰੀਆਂ, ਆਪਾਂ ਆਲੂ
ਵਾਹੀਆਂ
ਹੂੰ ਇਹ ਸੜਕ
ਲਾਏ ਆ।
ਸਾਰੇ।
ਵਾਹੀ ਹੈ ਸਾਰੀ, ਹੈ ਨਾ ਜੀ?
ਹਾਂ
ਹਾਂਜੀ,
ਅੱਛਾ, ਕੋਈ ਨਿਸ਼ਾਨੀ ਨਹੀਂ ਦਿਸ ਰਹੀ ਵੀ ਕਿੱਥੋਂ ਆਉਂਦੀ ਸੀ।
ਹਾਂ,
ਨਾ ਜੀ ਨਾ ਨਾ, ਹੁਣ ਤੋਂ ਅਗਲੇ ਆ ਜਿਹੜਾ ਰੁੱਖ ਲੱਗੇ ਇਹ ਵੀ ਕਹਿੰਦੇ ਸਾਡੇ ਆ।
ਹੂੰ, ਓਹ ਅੱਛਾ,
ਹਾਂਜੀ
ਹੁਣ ਤਾਂ ਸੜਕਾਂ ਹੀ ਵਾਹੁਣ ਨੂੰ ਫਿਰਦੇ ਆ।
ਹਾਂ, ਹੁਣ ਛੱਡਦੇ ਕਿਹੜੀ
ਭੁੱਖ ਪੈ ਗਈ ਜ਼ਿਆਦਾ ਹੈ, ਭੁੱਖ ਪੈ ਗਈ ਜ਼ਿਆਦਾ।
ਹੈਂ, ਹਾਂ,
ਵਾਹੀ ਆ ਜੀ।
ਹੂੰ
ਭੁੱਖ ਬਹੁਤ ਪਈ ਆ। ਮਾੜਿਆਂ ਦਾ ਤਾਂ ਹੁਣ ਗੁਜ਼ਾਰਾ ਹੀ ਨਹੀਂ।
ਹੂੰ ਚਲੋ ਠੀਕ ਹੈ ਬਾਪੂ ਜੀ, ਬਹੁਤ ਬਹੁਤ ਮਿਹਰਬਾਨੀ,
ਹਾਂਜੀ
ਅੱਛਾ ਜੀ,
ਸ਼ੁਕਰੀਆ। ਤੁਹਾਡਾ ਕੀ ਨਾਂ ਹੈ?
ਹਾਂਜੀ
ਇਹਦਾ ਨਾਮ ਪ੍ਰੀਤਮ ਸਿੰਘ
ਪ੍ਰੀਤਮ ਸਿੰਘ। ਤੁਹਾਡਾ ਪਿੰਡ ਜਹਾਂਗੀਰ ਹੀ ਹੈ।
ਹਾਂਜੀ,
ਜਹਾਂਗੀਰ।
ਤੇ ਜਹਾਂਗੀਰ ਜੱਟ ਰਹਿੰਦੇ ਸਨ? ਜੱਟਾਂ ਦੇ ਪਿੰਡ ਸੀ?
ਜੱਟਾਂ ਦਾ।
ਇਹ
ਕਿਹੜੀ ਗੋਤ ਦੇ ਜੱਟ ਨੇ?
ਇਹ ਤਾਂ ਪਤਾ ਨਹੀਂ ਹੁਣ, ਕਈ ਤਾਂ ਗੋਤਾਂ ਆ ਜਾਂਦੇ।
ਨਹੀਂ, ਤੁਹਾਡੀ ਕਿਹੜੀ ਗੋਤ ਹੈ?
ਸਾਡੀ ਹੈਗੀ ਆ ਬਾਲਮੀਕ।
ਅੱਛਾ, ਬਾਲਮੀਕੀ। ਇਹਨਾਂ ਦੀ ਗੋਤ ਕਿਹੜੀ ਹੈ
ਹਾਂਜੀ,
ਇਹ ਕਿਹਨਾਂ ਦੀ?
ਇਹਨਾਂ ਦੀ?
ਆ ਸਾਡੇ
ਇਹ ਸਾਡੀ ਇੱਕੋ ਹੀ ਆ।
ਅੱਛਾ ਅੱਛਾ, ਬਾਲਮੀਕੀ ਚੋਂ,
ਭਰਾ ਹੀ ਆ,
ਆ ਮੈਂ ਵੱਡਾ
ਬਾਲਮੀਕੀ
ਭਰਾ ਹੀ ਆ,
ਵਾਂ, ਇਹ ਛੋਟਾ ਵਾ, ਮੇਰੇ ਤੋਂ ਛੋਟਾ ਇਹ ਆ।
ਬਾਲਮੀਕੀ ਪਰਿਵਾਰਾਂ ਚੋਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਅੱਛਾ ਅੱਛਾ, ਦੋਵੇਂ ਭਾਈ ਹੋ,
ਦੋ ਦੋ ਭਾਈ ਆ।
ਭਾਈ ਆ।
ਸ਼ਾਮ ਨੂੰ ਘੁੰਮਣ ਆ ਜਾਂਦੇ ਇੱਥੇ, ਹੈਂ?
ਹਾਂਜੀ
ਬਸ ਇੱਥੇ ਗੇੜੇ ਗੁੜੇ ਕੱਢ ਲੈਣੇ, ਜਾ ਕੇ ਫੇਰ ਟਿਕ ਜਾਣਾ ਏਦਾਂ।
ਵਾਹ ਜੀ ਵਾਹ। ਅੱਛਾ ਜੀ, ਪੁਰਾਣੇ ਸਮੇਂ ਨੂੰ ਯਾਦ ਕਰ ਲੈਂਦੇ ਇੱਥੇ, ਹਾਂ, ਪੁਲ ਦੇ ਉੱਤੇ ਘੁੰਮ ਕੇ।
ਹਾਂਜੀ ਹਾਂ, ਹੋਰ ਜੀ।
ਹਾਂਜੀ,
ਦੇਖੋ ਪੁਲ ਚੌੜਾ ਕਿੰਨਾ ਅੰਦਰੋਂ।
ਬਹੁਤ।
ਹਾਂਜੀ
ਹੂੰ, ਵਾਹ। ਅੱਛਾ, ਇੱਧਰ ਖੂਹ ਸੀ ਸ਼ੇਰ ਮੁਹੰਮਦ ਦਾ।
ਹਾਂਜੀ।
ਤੇ ਮੁਗਲ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੀ ਚਾਰ ਸੌ ਮੀਟਰ ਦੇ ਲਗਭਗ ਦੂਰ ਬਣੀ ਹੋਈ ਹੈ ਮੁਗਲ ਸਰਾਏ। ਇਸ ਨੂੰ Dakhani ਸਰਾਏ ਆਖਦੇ ਹਨ। ਇਹ ਬਣਵਾਈ ਸੀ ਸ਼ੇਰ ਸ਼ਾਹ ਸੂਰੀ ਮਾਰਗ ਉੱਤੇ ਹੀ ਉਸ ਸਮੇਂ ਦੇ ਮੁਗਲ ਬਾਦਸ਼ਾਹ ਸ਼ਾਹਜਹਾਂ ਦੁਆਰਾ ਸੋਲਾਂ ਸੌ ਚਾਲੀ ਵਿੱਚ, ਤੇ ਆਰਕਿਓਲੋਜੀ ਡਿਪਾਰਟਮੈਂਟ ਆਫ ਇੰਡੀਆ ਦੀ ਦੇਖ ਰੇਖ ਹੇਠ ਹੈ ਇਹ ਮੁਗਲ ਸਰਾਏ, ਵਿਸ਼ਾਲ ਸਰਾਏ। ਤੇ ਇੱਧਰ ਸੀ ਜਾਂਦਾ ਸ਼ੇਰ ਸ਼ਾਹ ਸੂਰੀ ਮਾਰਗ, ਜਿੱਥੇ ਅੱਜ ਕੱਲ੍ਹ ਖੇਤ ਹੀ ਖੇਤ ਹਨ। ਦੂਰ ਦੂਰ ਤੱਕ ਕੋਈ ਨਿਸ਼ਾਨੀ ਨਜ਼ਰ ਨਹੀਂ ਆ ਰਹੀ ਪੁਰਾਣੇ ਸ਼ੇਰ ਸ਼ਾਹ ਸੂਰੀ ਮਾਰਗ ਦੀ। ਅੰਗਰੇਜ਼ਾਂ ਨੇ ਇਸ ਵੱਲ ਧਿਆਨ ਨਾ ਦਿੱਤਾ, ਇਹ ਸ਼ੇਰ ਸ਼ਾਹ ਸੂਰੀ ਮਾਰਗ ਪੁਰਾਣਾ ਨਿਸ਼ਾਨੀਆਂ ਖਤਮ ਹੋ ਗਈਆਂ। ਔਰ ਇਹ ਪੁਰਾਣੀ Dakhani ਸਰਾਏ ਮੁਗਲ ਕਾਲ ਵੇਲੇ ਦੀ ਬਣੀ ਹੋਈ ਬਹੁਤ ਹੀ ਮਜ਼ਬੂਤ ਹਾਲਤ ਵਿੱਚ ਨਜ਼ਰ ਆ ਰਹੀ ਹੈ। ਤੇ ਇਹ ਚਿੱਤਰਕਾਰੀ, ਇਹ ਦੇਖੋ ਜੀ, ਨਕਾਸ਼ੀ ਅੱਜ ਵੀ ਹਲਕੀ ਮੱਧਮ ਪੈ ਗਈ ਬੇਸ਼ੱਕ, ਲੇਕਿਨ ਨਜ਼ਰ ਆਉਂਦੀ ਹੈ। ਤੇ ਇਹ ਸੀ ਲਾਹੌਰੀ ਗੇਟ, ਯਾਨੀ ਕਿ ਲਾਹੌਰ ਵਾਲਿਓਂ ਲਾਹੌਰ ਵਾਲੇ ਪਾਸੇ ਆਉਂਦਿਆਂ ਹੋਇਆਂ ਇਸ ਗੇਟ ਥਾਈਂ ਗੁਜ਼ਰਦੇ ਸਨ ਕਾਫਲੇ ਤੇ ਇਸ ਸਰਾਂ ਵਿੱਚ ਠਹਿਰਦੇ ਸਨ। ਤੇ ਇਹ ਸਟਾਫ ਜਿਹੜਾ ਕਿ ਦੇਖ ਰੇਖ ਕਰ ਰਿਹਾ ਹੈ ਇਸ ਮੁਗਲ ਸਰਾਏ ਦੀ। ਆਹਾ ਹਾ, ਕਿਆ ਆਰਕੀਟੈਕਚਰ ਦਾ ਨਮੂਨਾ ਹੈ ਜੀ। ਇਹਦਾ ਦਰਵਾਜ਼ਾ ਹੀ ਮੇਨ ਦਰਵਾਜ਼ਾ ਲਾਹੌਰ ਵਾਲੇ ਪਾਸੇ ਆਉਂਦਿਆਂ। ਇੱਥੇ ਸ਼ਾਇਦ ਉਹ ਸਟਾਫ ਠਹਿਰਦਾ ਹੋਏਗਾ, ਸੰਤਰੀ। ਉਹ ਸਾਹਮਣੇ ਆ ਰਿਹਾ ਦਿੱਲੀ ਗੇਟ। ਤੇ ਵਿਸ਼ਾਲ ਇਹ ਸਰਾਂ ਹੈ ਤੇ ਇਹ ਲਿਖਿਆ ਹੋਇਆ ਇਸ ਦਾ ਇਤਿਹਾਸ ਹਿੰਦੀ ਵਿੱਚ, ਪੰਜਾਬੀ ਵਿੱਚ ਔਰ ਅੰਗਰੇਜ਼ੀ ਵਿੱਚ। ਤੇ ਵਿਸ਼ਾਲ ਇਹ ਸਰਾਂ, Dakhani ਸਰਾਂ, ਮੁਗਲ ਕਾਲ ਵੇਲੇ ਦੀ ਬਣੀ ਹੋਈ ਸਰਾਂ। ਨੂਰ ਮਹਿਲ ਤੋਂ ਬਾਅਦ ਸ਼ੇਰ ਸ਼ਾਹ ਸੂਰੀ ਮਾਰਗ 'ਤੇ ਇਹ ਸਰਾਂ ਆਉਂਦੀ ਸੀ ਪੰਜਾਬ ਵਿੱਚ। ਤੇ ਸਾਹਮਣੇ ਨਜ਼ਰ ਆ ਰਿਹਾ ਹੈ ਦਿੱਲੀ ਗੇਟ। ਇੱਥੋਂ ਦਿੱਲੀ ਵੱਲ ਜਾਂਦਿਆਂ ਕੁਛ ਹੀ ਦੂਰੀ 'ਤੇ ਬਣੀ ਹੋਈ ਹੈ ਵੱਡ ਆਕਾਰੀ ਇੱਕ ਸਰਾਂ, ਨੂਰ ਮਹਿਲ ਦੀ ਸਰਾਂ। ਉਹ ਸਰਾਂ ਸ਼ੇਰ ਸ਼ਾਹ ਸੂਰੀ ਮਾਰਗ ਉੱਤੇ ਹੀ ਉਸ ਸਮੇਂ ਦੇ ਮੁਗਲ ਬਾਦਸ਼ਾਹ ਜਹਾਂਗੀਰ ਦੁਆਰਾ ਬਣਾਈ ਗਈ ਆਪਣੀ ਬੇਗਮ ਨੂਰ ਜਹਾਂ ਦੀ ਯਾਦ ਵਿੱਚ, ਤੇ ਉਹ ਬਹੁਤ ਹੀ ਵਿਸ਼ਾਲ ਹੈ। ਉਸੇ ਦੇ ਨਮੂਨੇ ਦੀ ਇਹ ਵੀ ਸਰਾਂ ਹੈ। ਤੇ ਇਹ ਮੀਲ ਪੱਥਰ ਲੱਗਾ ਨਜ਼ਰ ਆ ਰਿਹਾ ਹੈ ਦਿੱਲੀ ਗੇਟ ਵਾਸਤੇ। ਇਹ ਸਾਹਮਣੇ ਦਿੱਲੀ ਗੇਟ। ਇਸ ਵਿਸ਼ਾਲ ਸਰਾਂ ਦੀ ਲੰਬਾਈ ਇੱਕ ਸੌ ਅੱਸੀ ਮੀਟਰ ਤੇ ਚੌੜਾਈ ਹੈ ਇੱਕ ਸੌ ਬਹੱਤਰ ਮੀਟਰ। ਇਹ ਦਿੱਲੀ ਗੇਟ, ਇਹ ਲਾਹੌਰੀ ਗੇਟ। ਤੇ ਮੁਗਲ ਬਾਦਸ਼ਾਹ ਜਦੋਂ ਇੱਥੇ ਵਿਸ਼ਰਾਮ ਕਰਦੇ ਤਾਂ ਉਹਨਾਂ ਨੇ ਇੱਥੇ ਖੂਹ ਵੀ ਲਗਵਾਇਆ ਇੱਕ। ਇਹ ਤਾਂ ਖੂਹ ਪਾਣੀ ਦੀ ਪੂਰਤੀ ਵਾਸਤੇ ਵਿਸ਼ਾਲ ਖੂਹ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਹੈ।
ਤੇ ਠਹਿਰਨ ਦੌਰਾਨ ਅੱਲਾ ਦੀ ਬੰਦਗੀ ਵਾਸਤੇ ਉਹਨਾਂ ਨੇ ਇੱਥੇ ਮਸਜਿਦ ਵੀ ਬਣਾਈ। ਇਹ ਮਸਜਿਦ ਦਾ ਬਾਹਰੀ ਦਰਵਾਜ਼ਾ ਤੇ ਅੰਦਰੋਂ ਤੁਹਾਨੂੰ ਵਿਖਾਉਂਦੇ ਹਾਂ ਮਸਜਿਦ। ਇਹ ਦੇਖੋ ਜੀ, ਇੱਟਾਂ ਦੀ ਚਿਣਾਈ, ਲਖਨੌਰੀ ਇੱਟਾਂ ਦੀ ਚਿਣਾਈ ਹੈ ਤੇ ਚੂਨੇ ਦੀ ਚਿਣਾਈ ਨਾਲ ਬਣੀ ਹੋਈ ਇਹ ਬਿਲਡਿੰਗ। ਇਹ ਇਹ ਆ ਗਈ ਪੁਰਾਣੀ ਮਸਜਿਦ। ਬਿਲਕੁਲ ਨੂਰ ਮਹਿਲ ਦੀ ਸਰਾਂ ਵਿੱਚ ਵੀ ਮਸਜਿਦ ਮੌਜੂਦ ਹੈ, ਸੁਲਤਾਨਪੁਰ ਲੋਧੀ ਵੀ ਮੌਜੂਦ ਹੈ ਤੇ ਇੱਥੇ ਵੀ ਇਹ ਕੁਛ ਲਿਖਿਆ ਨਜ਼ਰ ਆ ਰਿਹਾ ਹੈ, ਮਿਟਦਾ ਜਾ ਰਿਹਾ ਹੈ ਹੌਲੀ ਹੌਲੀ। ਪਵਿੱਤਰ ਮਸਜਿਦ Dakhani srai, Nakodar, ਜ਼ਿਲ੍ਹਾ ਜਲੰਧਰ। ਆਹਾ ਹਾ, ਦੇਖੋ ਜੀ ਕਿੰਨੀ ਰੌਣਕ, ਕਿੰਨੀ ਸ਼ਾਨ ਸ਼ੌਕਤ ਰਹੀ ਹੋਏਗੀ ਉਸ ਸਮੇਂ ਇਹਨਾਂ ਸਰਾਵਾਂ ਦੀ, ਜਦੋਂ ਇੱਥੇ ਮੁਗਲ ਫੌਜਾਂ ਠਹਿਰਦੀਆਂ ਤੇ ਬਾਦਸ਼ਾਹ ਵੀ ਇੱਥੇ ਠਹਿਰਦਾ, ਬੇਗਮਾਂ ਵੀ ਠਹਿਰਦੀਆਂ। ਇਹ ਆਰਕੀਓਲੋਜੀ ਡਿਪਾਰਟਮੈਂਟ ਆਫ ਇੰਡੀਆ ਦੀ ਦੇਖ ਰੇਖ ਹੇਠ ਹੈ ਇਹ ਸਰਾਂ, ਇਸ ਕਰਕੇ ਖੂਬਸੂਰਤ ਇਹਨੂੰ ਰੱਖਿਆ ਗਿਆ ਹੈ ਔਰ ਸਫਾਈ ਦਾ ਧਿਆਨ ਰੱਖਿਆ ਗਿਆ ਹੈ। ਸੈਲਾਨੀਆਂ ਵਾਸਤੇ ਇਹ ਲਗਭਗ ਸਾਰਾ ਦਿਨ ਖੁੱਲ੍ਹੀ ਰਹਿੰਦੀ ਹੈ। ਅਤੇ ਇਹ ਦੇਖੋ ਕਮਰੇ ਬਣੇ ਹੋਏ ਸਰਾਂ ਦੇ ਅੰਦਰ, ਨਾਲ ਨਾਲ ਦੂਰ ਦੂਰ ਤੱਕ ਇਹ ਬਣੇ ਹੋਏ ਕਮਰੇ। ਇਹ ਸ਼ਾਇਦ ਇਹਨਾਂ 'ਚ ਫੌਜ ਠਹਿਰਦੀ ਹੋਏਗੀ। ਇਹ ਦੇਖੋ ਬਣੇ ਹੋਏ ਪੁਰਾਣੇ ਕਮਰੇ। ਇਸ ਨੂੰ ਆਸੇ ਪਾਸੇ ਦੇ ਪਿੰਡਾਂ ਵਾਲੇ ਕਿਲ੍ਹਾ ਆਖ ਦਿੰਦੇ ਹਨ। ਅਤੇ ਕਾਫੀ ਵਿਸ਼ਾਲ ਇਹ ਦੱਖਣੀ ਸਰਾਂ। ਅਤੇ ਇਹ ਹੈ ਲਾਹੌਰ ਵਾਲੇ ਪਾਸੇ ਗੇਟ, ਦਰਵਾਜ਼ਾ। ਅਤੇ ਅੰਗਰੇਜ਼ੀ ਵਿੱਚ ਪੜ੍ਹੋ ਜੀ ਇਹਦਾ ਇਤਿਹਾਸ, ਇਹਦਾ ਵੇਰਵਾ।
ਤੇ ਇੱਕ ਇਹ ਸਰਾਂ ਤੇ ਦੂਸਰੀ ਅੱਗੇ ਜਾ ਕੇ ਸਰਾਂ ਇੱਕ ਅੰਮ੍ਰਿਤਸਰ ਦੇ ਕੋਲ ਸਰਾਏ ਅਮਾਨਤ ਖਾਂ, ਉਹ ਵੀ ਸ਼ਾਹਜਹਾਂ ਦੁਆਰਾ ਬਣਵਾਈ ਗਈ ਸੀ। ਤੇ ਇਹ ਸਿੱਧੀ ਰੋਡ ਜਾਂਦੀ ਸੀ ਲਾਹੌਰ ਨੂੰ, ਸ਼ੇਰ ਸ਼ਾਹ ਸੂਰੀ ਮਾਰਗ, ਜਿੱਥੇ ਅੱਜ ਕੱਲ੍ਹ ਉਹ ਉਸ ਰੋਡ 'ਤੇ ਸਿਰਫ ਨਿਸ਼ਾਨੀ ਇੱਕ ਕੋਸ ਮੀਨਾਰ ਇਹ ਨਜ਼ਰ ਆ ਰਿਹਾ। ਕੋਸ ਮੀਨਾਰ ਇਹ ਵੀ ਤੁਹਾਨੂੰ ਦਿਖਾਉਂਦੇ ਹਾਂ ਕੋਲ ਜਾ ਕੇ ਉਹਦੀ ਕੀ ਹਾਲਤ ਹੈ। ਸ਼ੇਰ ਸ਼ਾਹ ਸੂਰੀ ਮਾਰਗ ਬਣਿਆ ਤਾਂ ਇਸ ਮਾਰਗ ਉੱਤੇ ਕੋਸ ਮੀਨਾਰ ਬਣਵਾਏ ਗਏ। ਕੋਸ ਮੀਨਾਰ ਉੱਚੇ ਬੁਰਜ, ਰਸਤੇ ਦੀ ਸੜਕ ਦੀ ਸਹੀ ਨਿਸ਼ਾਨਦੇਹੀ ਔਰ ਦੂਰੀ ਮਾਪਣ ਵਾਸਤੇ ਇੱਕ ਇਹ ਬਣਿਆ ਨਜ਼ਰ ਆ ਰਿਹਾ ਹੈ ਪੁਰਾਣੇ ਸ਼ੇਰ ਸ਼ਾਹ ਸੂਰੀ ਮਾਰਗ ਉੱਤੇ। ਆਗਰੇ ਤੋਂ ਲਾਹੌਰ ਤੱਕ ਇਹ ਅੱਜ ਵੀ ਕਈ ਮਿਲਦੇ ਹਨ। ਤੇ ਕੋਸ ਮੀਨਾਰ ਤੱਕ ਪਹੁੰਚਣ ਲਈ ਕੋਈ ਰਾਹ ਨਹੀਂ ਹੈ, ਖੇਤਾਂ 'ਚੋਂ ਜਾਣਾ ਪਏਗਾ ਵੱਟੋ ਵੱਟ, ਆਲੂਆਂ ਦੇ ਕਿਆਰਿਆਂ ਵਿੱਚੋਂ ਦੀ। ਤੇ ਬੜੀ ਦੁੱਖ ਦੀ ਗੱਲ ਹੈ ਕਿ ਸਰਕਾਰ ਵੱਲੋਂ ਕੋਈ ਰਾਹ ਨਹੀਂ ਰੱਖਿਆ ਗਿਆ ਹੈ ਇਸ ਇਤਿਹਾਸਕ ਸਮਾਰਕ ਵਾਸਤੇ। ਤੇ ਇਹ ਆ ਗਿਆ ਜੀ ਕੋਸ ਮੀਨਾਰ। ਇਹ ਨਕੋਦਰ ਕੋਲ ਵੀ ਮਿਲਦੇ ਹਨ, ਨੂਰ ਮਹਿਲ ਕੋਲ ਵੀ, ਤੇ ਸੋਨੀਪਤ, ਆਗਰਾ ਰਸਤੇ 'ਚ ਅੱਜ ਵੀ ਕਈ, ਤਰਨ ਤਾਰਨ ਜ਼ਿਲ੍ਹੇ ਵਿੱਚ ਵੀ ਇਹ ਕਿਤੇ ਕਿਤੇ ਮਿਲਦੇ ਹਨ। ਇੱਥੋਂ ਲੰਘਦਾ ਸੀ ਪੁਰਾਣਾ ਸ਼ੇਰ ਸ਼ਾਹ ਸੂਰੀ ਮਾਰਗ, ਜੀ ਟੀ ਰੋਡ। ਇਹ ਦੇਖੋ ਜੀ, ਉਹੀ ਲਖਨੌਰੀ ਇੱਟਾਂ ਦੀ ਤੇ ਚੂਨੇ ਦੀ ਚਿਣਾਈ ਅੱਜ ਬੜੀ ਖਸਤਾ ਹਾਲਤ ਵਿੱਚ ਇੱਕ ਕੋਸ ਮੀਨਾਰ ਆਰਕੀਓਲੋਜੀ ਡਿਪਾਰਟਮੈਂਟ ਦੁਆਰਾ ਇਸ ਨੂੰ ਜੰਗਲਾ ਲਾ ਕੇ ਸੁਰੱਖਿਅਤ ਕੀਤਾ ਗਿਆ ਹੈ, ਲੇਕਿਨ ਇਸ ਦੀ ਮੁਰੰਮਤ ਨਹੀਂ ਕਰਵਾਈ ਗਈ। ਇਹ ਕੁਛ ਲਿਖਿਆ ਨਜ਼ਰ ਆ ਰਿਹਾ ਹੈ। ਉਸ ਪੁਰਾਣੇ ਸਮੇਂ ਮੁਗਲ ਕਾਲ ਵੇਲੇ ਸਥਾਨ ਦੀ ਲੰਬਾਈ ਜਿਹੜੀ ਹੁੰਦੀ ਸੀ ਉਹ ਕੋਸ ਦੁਆਰਾ ਮਿਣੀ ਜਾਂਦੀ ਸੀ। ਕੋਹ, ਜਿਹਨੂੰ ਕੋਹ ਆਖਦੇ ਨੇ, ਸਵਾ ਕੁ ਤਿੰਨ ਮੀਲ ਦਾ ਬਣਦਾ ਸੀ ਕੋਹ। ਸੋਲਾਂ ਸੌ ਮੀਟਰ ਦਾ ਇੱਕ ਮੀਲ ਤੇ ਸਵਾ ਤਿੰਨ ਮੀਲ ਦਾ ਇੱਕ ਕੋਹ। ਕਹਾਵਤ ਹੈ ਨਾ, ਕੋਹ ਨਾ ਚੱਲੀ ਬਾਬਾ ਧਿਆਈ, ਇਹ ਹੈ ਉਹ ਇਤਿਹਾਸਕ ਸਮਾਰਕ ਕੋਸ ਮੀਨਾਰ, ਕੋਹ ਮੀਨਾਰ। ਪੁਰਾਣੇ ਵੇਲਿਆਂ 'ਚ ਕਿਉਂਕਿ ਆਸੇ ਪਾਸੇ ਜੰਗਲ ਬੀਆਬਾਨ ਹੀ ਹੁੰਦਾ ਸੀ ਅਤੇ ਤਾਂ ਕਿ ਕੋਈ ਰਾਹੀ ਰਾਹ ਭਟਕ ਨਾ ਜਾਏ, ਫੌਜਾਂ ਵੀ ਨਾ ਭਟਕ ਜਾਣ, ਅਤੇ ਉੱਚੇ ਬੁਰਜ ਇਹ ਖੜ੍ਹੇ ਕੀਤੇ ਕੋਸ ਮੀਨਾਰ ਦੇ। ਬਾਅਦ ਵਿੱਚ ਇਸ ਨੂੰ ਡਾਕ ਦੇ ਆਦਾਨ ਪ੍ਰਦਾਨ ਵਾਸਤੇ ਵਰਤਿਆ ਗਿਆ। ਅਤੇ ਸਾਹਮਣੇ ਹੈ Dakhani ਸਰਾਏ। ਇਸ ਕੋਸ ਮੀਨਾਰ ਕੋਲੋਂ ਇਹ Dakhani ਸਰਾਏ ਤੱਕ ਸੜਕ ਹੁੰਦੀ ਸੀ, ਇਸ ਪਾਸੇ ਆਉਂਦੀ ਸੀ ਸੜਕ। ਅਤੇ ਇਹ ਆਰਕਿਓਲੋਜੀ ਡਿਪਾਰਟਮੈਂਟ ਵੱਲੋਂ ਇੱਕ ਮੀਲ ਪੱਥਰ ਕਿ ਇਹ ਜਿਹੜੇ ਸਮਾਰਕ ਨੇ, ਇਹ ਬਿਲਡਿੰਗ ਨੇ, ਇਹ ਸੁਰੱਖਿਅਤ ਹਨ ਭਾਰਤ ਸਰਕਾਰ ਦੇ ਅਧੀਨ। ਕਦੀ ਗੁਜ਼ਰਦੇ ਸਨ ਇੱਥੋਂ ਘੋੜੇ, ਊਠ, ਹਾਥੀ, ਪੁਰਾਣਾ ਸ਼ੇਰ ਸ਼ਾਹ ਸੂਰੀ ਮਾਰਗ।